ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਬੂਟਾ ਸਿੰਘ ਦੁਆਰਾ ਲਿਖਿਆ ਗਈ ਕਹਾਣੀ ਮੇਰਾ ਪਿਆਰ ਪਾਕਿਸਤਾਨ ਰਹਿ ਗਿਆ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਚੌਂਕੀਦਾਰਾ, ਹੁਣ ਡਰ ਨਾ, ਹੁਣ ਤਾਂ ਖੂਹ ਵੀ ਇੱਕ ਕਿੱਲੇ ਦੀ ਵਿੱਥ ਤੇ ਰਹਿ ਗਿਆ ਏ। ਚੌਂਕੀਦਾਰ, ਤੁਹਾਡੀਆਂ ਗੱਲਾਂ ਸੁਣ ਸੁਣ ਮੈਨੂੰ ਵੀ ਡਰ ਲੱਗਣ ਲੱਗ ਗਿਆ ਏ। ਮੇਰੇ ਨਿੱਕੇ ਨਿੱਕੇ ਬੱਚੇ ਨੇ, ਜੇ ਮੈਨੂੰ ਕੁਝ ਹੋ ਜਾਏ ਤਾਂ ਮੇਰੇ ਬੱਚਿਆਂ ਦਾ ਖਿਆਲ ਰੱਖਿਆ ਜੇ। ਓ ਚੌਂਕੀਦਾਰਾ, ਬੱਚੇ ਤਾਂ ਕਈਆਂ ਦੇ ਛੋਟੇ ਨੇ ਤੇ ਕਈਆਂ ਦੇ ਵੱਡੇ ਨੇ, ਕੋਈ ਗੱਲ ਨਹੀਂ, ਖਿਆਲ ਆਪੇ ਰੱਖੀਦਾ ਫਿਰੇਗਾ। ਹੁਣ ਤੂੰ ਇਹ ਤਾਂ ਨਾ ਆਖੇਂਗਾ ਬਈ ਪਿੰਡ ਵਾਲੇ ਮੇਰੇ ਆਖੇ ਨਹੀਂ ਲੱਗੇ। ਕੋਈ ਗੱਲ ਨਹੀਂ, ਰੱਬ ਰਾਖਾ। ਮੇਰੇ ਬਾਪੂ ਜੀ ਨੇ ਕਿਹਾ, ਚੌਂਕੀਦਾਰਾ, ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਇੱਥੇ ਹੀ ਰਿਹਾ, ਖੇਡਿਆ ਵੀ ਇੱਥੇ ਤੇ ਜਵਾਨੀ ਵਿੱਚ ਵੀ। ਖੂਹ ਨਾਲ ਜੋੜ ਬੋਹੜ ਏ, ਉਸ ਨਾਲ ਪੀਂਘ ਵੀ ਮੈਂ ਪਾਈ ਸੀ ਤੇ ਸਾਰਾ ਦਿਨ ਰਹਿਣਾ ਤੇ ਸ਼ਾਮ ਨੂੰ ਘਰੇ ਜਾਣਾ। ਇਹ ਤਾਂ ਕਿਸੇ ਨੇ ਐਵੇਂ ਅਫਵਾਹ ਉਡਾਈ ਸੀ ਬਈ ਇੱਥੇ ਭੂਤ ਰਹਿੰਦੇ ਨੇ। ਇਹ ਜ਼ਮੀਨ ਕਿਸੇ ਲਾਲੇ ਨੇ ਮੁੱਲ ਲੈਣੀ ਸੀ ਤੇ ਮੇਰੇ ਬਾਪੂ ਜੀ ਨੇ ਇਹ ਜ਼ਮੀਨ ਲਾਲੇ ਨੂੰ ਨਹੀਂ ਵੇਚੀ। ਮੇਰੇ ਬਾਪੂ ਜੀ ਕਹਿੰਦੇ ਸੀ, ਇਹ ਜ਼ਮੀਨ ਸਾਡੀ ਮਾਂ ਏ ਜੋ ਸਾਨੂੰ ਭੁੱਖਿਆਂ ਨੂੰ ਰੋਟੀ ਦਿੰਦੀ ਏ, ਮੈਂ ਇਸ ਨੂੰ ਕਿਉਂ ਵੇਚਾਂ? ਲਾਲੇ ਦੇ ਮੁਨੀਮ ਨੇ ਇੱਕ ਹੋਰ ਨਾਲ ਲਾਗੇ ਪਿੰਡ ਦਾ ਇੱਕ ਚੌਧਰੀ ਸੀ। ਇਹਨਾਂ ਨੇ ਰਲ ਕੇ ਲਾਗੇ ਲਾਗੇ ਦੇ ਸਾਰੇ ਪਿੰਡਾਂ ਵਿੱਚ ਆਪਣੇ ਬੰਦੇ ਭੇਜ ਕੇ ਰੌਲਾ ਪਵਾ ਦਿੱਤਾ ਬਈ ਸਰਦਾਰ ਜਾਗਰ ਸਿੰਘ ਦੇ ਖੂਹ ਤੇ ਭੂਤ ਰਹਿੰਦੇ ਹਨ। ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਸਾਡੇ ਬਾਪੂ ਜੀ ਨੇ ਇਹ ਖੂਹ ਦੇ ਨਾਲ ਖੱਤਾ ਤਾਂ ਛੱਡਿਆ ਸੀ ਬਈ ਕੋਈ ਰਾਹੀ ਪਾਂਧੀ ਆ ਕੇ ਖੂਹ ਤੋਂ ਪਾਣੀ ਪੀਵੇ, ਨਾਲੇ ਆਰਾਮ ਕਰ ਲਵੇ, ਕਿਉਂਕਿ ਸਾਡੇ ਖੂਹ ਦਾ ਪਾਣੀ ਬੜਾ ਠੰਡਾ ਸੀ ਤੇ ਲੋਕ ਲਾਗੇ ਦੇ ਪਿੰਡਾਂ ਵਾਲੇ ਵੀ ਪਾਣੀ ਇੱਥੋਂ ਭਰ ਕੇ ਲੈ ਕੇ ਜਾਂਦੇ ਸੀ। ਸਾਡਾ ਖੂਹ ਇਲਾਕੇ ਵਿੱਚ ਬੜਾ ਮਸ਼ਹੂਰ ਸੀ ਤੇ ਸਾਰੇ ਕਹਿੰਦੇ ਸੀ, ਜੇ ਕਿਸੇ ਨੇ ਵੀ ਲਾਗਲੇ ਪਿੰਡ ਜਾਣਾ ਹੋਵੇ ਤਾਂ ਰਸਤੇ ਵਿੱਚ ਸਰਦਾਰਾਂ ਦਾ ਖੂਹ ਆਉਂਦਾ ਏ, ਦੁਪਹਿਰ ਉੱਥੇ ਕੱਟ ਕੇ ਤੇ ਠੰਡਾ ਪਾਣੀ ਪੀ ਕੇ ਫਿਰ ਜਾਇਆ ਜੇ। ਬਸ ਉਸ ਲਾਲੇ ਦੀ ਨਜ਼ਰ ਚੰਦਰੀ ਕੀ ਪਈ, ਸਾਡਾ ਖੂਹ ਬਦਨਾਮ ਹੋ ਗਿਆ ਤੇ ਹੁਣ ਇੱਥੇ ਕਿਸੇ ਪਾਣੀ ਪੀਣ ਤੇ ਆਰਾਮ ਕਰਨਾ ਦੂਰ ਦੀ ਗੱਲ, ਲੋਕੀ ਇੱਥੋਂ ਰਾਹ ਛੱਡ ਜਾਂਦੇ ਨੇ। ਹੁਣ ਹਰੇਕ ਬੰਦਾ ਰਾਹਗੀਰ ਨੂੰ ਦੱਸਦਾ ਏ, ਜੋ ਮਰਜ਼ੀ ਹੋ ਜਾਵੇ, ਸਰਦਾਰਾਂ ਦੇ ਖੂਹ ਕੋਲੋਂ ਨਹੀਂ ਲੰਘਣਾ। ਨਵਾਂ ਬੰਦਾ ਵਿਚਾਰਾ ਜੇ ਕੋਈ ਇੱਥੋਂ ਲੰਘ ਵੀ ਜਾਏ, ਜੇ ਉਹਨੂੰ ਕੋਈ ਦੱਸ ਦੇਵੇ, ਤੂੰ ਸਰਦਾਰਾਂ ਦੇ ਖੂਹ ਕੋਲੋਂ ਤਾਂ ਨਹੀਂ ਲੰਘ ਕੇ ਆਇਆ, ਉੱਥੇ ਭੂਤ ਰਹਿੰਦੇ ਨੇ, ਤੇ ਡਰਦੇ ਮਾਰੇ ਉਸ ਬੰਦੇ ਦਾ ਬੁਖਾਰ ਨਹੀਂ ਉਤਰਦਾ। ਬਾਪੂ ਜੀ ਸਾਰੇ ਪਿੰਡ ਵਾਲਿਆਂ ਨੂੰ ਦੱਸਦੇ ਆ ਰਹੇ ਸੀ ਤੇ ਪਿੰਡ ਵਾਲੇ ਬੜੇ ਧਿਆਨ ਨਾਲ ਸੁਣ ਰਹੇ ਸੀ। ਮੈਂ ਤੇ ਹਸੀਨਾ ਨੇ ਜਦ ਬਾਪੂ ਜੀ ਤੇ ਪਿੰਡ ਵਾਲੇ ਖੂਹ ਦੇ ਕੋਲ ਆਏ ਵੇਖਿਆ, ਅਸੀਂ ਦੋਨੋਂ ਜਣੇ ਲੁਕ ਗਏ। ਬਾਪੂ ਜੀ ਸਾਰੇ ਪਿੰਡ ਵਾਲਿਆਂ ਨੂੰ ਤੇ ਚੌਂਕੀਦਾਰ ਨੂੰ, "ਆਜੋ ਆਪਾਂ ਬੋਹੜ ਥੱਲੇ ਬੈਠ ਕੇ ਗੱਲਾਂ ਬਾਤਾਂ ਕਰਦੇ ਆਂ," ਬਾਪੂ ਜੀ ਨੇ ਕਿਹਾ।
ਤੂੰ ਚੌਕੀਦਾਰਾ, ਚਾਰੇ ਪਾਸੇ ਘੁੰਮ ਕੇ ਵੇਖ ਲੈ। ਸਾਰੇ ਜਣੇ ਚੌਕੀਦਾਰ ਵੱਲ ਵੇਖ ਕੇ ਹੱਸ ਰਹੇ ਸੀ। ਇੱਕ ਕਹਿੰਦਾ, ਮੂਰਖ ਇੱਕ ਸੀ ਤੇ ਇਸਨੇ ਸਾਰਾ ਪਿੰਡ ਦੇ ਲੋਕਾਂ ਨੂੰ ਮੂਰਖ ਬਣਾ ਦਿੱਤਾ। ਚੌਕੀਦਾਰ ਡਰ ਡਰ ਕੇ ਵੇਖੇ। ਮੈਂ ਤੇ ਹਸੀਨਾ ਦੋ ਜੋੜੇ ਉੱਘੇ ਰੁੱਖ ਨਾਲ ਲਾ ਕੇ ਖੜ੍ਹ ਗਏ। ਚੌਕੀਦਾਰ ਘੁੰਮਦਾ ਹੋਇਆ ਜਦ ਸਾਡੇ ਵੱਲ ਆ ਰਿਹਾ ਸੀ ਤਾਂ ਸਾਡੇ ਸਿਰ ਦੋਵਾਂ ਦੇ ਦਿਸੇ ਤੇ ਚੌਕੀਦਾਰ ਭੂ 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 ਤੇ ਬੇਹੋਸ਼ ਹੋ ਕੇ ਡਿੱਗ ਪਿਆ। ਪਿੰਡ ਵਾਲੇ ਤੇ ਮੇਰਾ ਬਾਪੂ ਜੀ ਭੱਜ ਕੇ ਆਏ। ਉਹਨਾਂ ਚੌਕੀਦਾਰਾਂ ਨੂੰ ਚੁੱਕਿਆ ਤੇ ਛਾਵੇਂ ਲਿਆ ਕੇ ਲੰਮਾ ਪਾ ਦਿੱਤਾ। ਚੌਕੀਦਾਰ ਨੂੰ 2 ਮਿੰਟਾਂ ਬਾਅਦ ਹੋਸ਼ ਆਈ। ਉਸਨੇ ਕਿਹਾ, ਮੈਂ ਸੱਚਮੁੱਚ ਉਹਨਾਂ ਰੁੱਖਾਂ ਨਾਲ ਦੋ ਸਿਰ ਵੇਖੇ। ਪਿੰਡ ਵਾਲੇ ਤੇ ਮੇਰੇ ਬਾਪੂ ਜੀ ਵੀ ਕਹਿੰਦੇ, ਚਲੋ ਆਪਾਂ ਵੀ ਰੁੱਖ ਨਾਲ ਜਾ ਕੇ ਵੇਖਦੇ ਹਾਂ। ਜਦ ਸਾਰੇ ਜਣੇ ਨੇ ਰੁੱਖ ਕੋਲ ਖੜ੍ਹੇ ਸਾਨੂੰ ਵੇਖਿਆ, ਲੈ ਓਏ ਚੌਕੀਦਾਰਾ, ਇਹ ਤਾਂ ਆਪਣੇ ਸਰਦਾਰਾਂ ਹੋਰਾਂ ਦੇ ਬੱਚੇ ਨੇ ਤੇ ਤੂੰ ਭੂਤ ਕਹੀ ਜਾਨਾ। ਮੇਰਾ ਬਾਪੂ ਜੀ ਗੁੱਸੇ ਨਾਲ, ਤੁਹਾਡੇ ਤੋਂ ਘਰੇ ਟਿਕ ਕੇ ਨਹੀਂ ਬੈਠਾ ਜਾਂਦਾ, ਸਾਰੀ ਦਿਹਾੜੀ ਸ਼ਰਾਰਤਾਂ ਤੋਂ ਬਿਨਾਂ ਤੁਹਾਨੂੰ ਕੁਝ ਨਹੀਂ ਸੁੱਝਦਾ, ਨਿੱਤ ਕੋਈ ਨਾ ਕੋਈ ਨਵੀਂ ਮੁਸੀਬਤ ਖੜ੍ਹੀ ਕਰ ਦਿੰਦੇ ਹੋ। ਪਿੰਡ ਵਾਲੇ, ਸਰਦਾਰ ਜੀ, ਇਹਨਾਂ ਵਿਚਾਰੇ ਬੱਚਿਆਂ ਦਾ ਕੀ ਦੋਸ਼? ਇਹਨਾਂ ਤਾਂ ਕਿਤੇ ਨਾ ਕਿਤੇ ਖੇਡਣਾ ਤਾਂ ਹੈਗਾ ਹੀ ਆ ਨਾ। ਬੱਚੇ ਸਾਰੀ ਦਿਹਾੜੀ ਘਰ ਕਿਵੇਂ ਰਹਿ ਜਾਣ? ਇਸ ਦੇ ਵਿੱਚ ਬੱਚਿਆਂ ਦੀ ਕੋਈ ਗਲਤੀ ਨਹੀਂ, ਗਲਤੀ ਤਾਂ ਸਾਰੀ ਚੌਕੀਦਾਰ ਦੀ ਆ, ਜਿਸ ਨੇ ਐਵੇਂ ਰੌਲਾ ਪਵਾਤਾ। ਵੇਖੋ, ਜਵਾਕ ਵਿਚਾਰੇ ਕਿਵੇਂ ਸਹਿਮੇ ਪਏ ਨੇ। ਮੈਂ ਤੇ ਹਸੀਨਾ ਵੀ ਪੂਰੀ ਤਰ੍ਹਾਂ ਡਰੇ ਪਏ ਸੀ ਤੇ ਅਸੀਂ ਡਰਦੇ ਮਾਰੇ ਰੋ ਰਹੇ ਸੀ। ਅੱਜ ਬਾਪੂ ਜੀ ਦੀ ਮਾਰ ਤੋਂ ਨਹੀਂ ਬਚਦੇ, ਅੱਜ ਤਾਂ ਪੂਰੀ ਤਰ੍ਹਾਂ ਬਾਪੂ ਜੀ ਰੀਝਾਂ ਲਾ ਕੇ ਕੁੱਟਣਗੇ। ਅੱਜ ਨਹੀਂ ਬਖਸ਼ਦੇ, ਜੋ ਮਰਜ਼ੀ ਹੋ ਜਾਵੇ। ਹੁਣ ਸਾਰੇ ਪਿੰਡ ਵਾਲਿਆਂ ਨੇ ਚੌਕੀਦਾਰ ਨੂੰ ਘੇਰ ਲਿਆ। ਤੂੰ ਅੱਜ ਫਿਰ ਨੰਬਰਦਾਰ ਵਾਲੀ ਗੱਲ ਕੀਤੀ। ਚੌਕੀਦਾਰ, ਪਿੰਡ ਵਾਲਿਓ, ਮੈਥੋਂ ਗਲਤੀ ਹੋ ਗਈ। ਮੈਂ ਜਦ ਵੀ ਸੋਚਦਾ ਅੱਜ ਮੈਂ ਚੰਗਾ ਕੰਮ ਕਰਨ ਲੱਗਾ ਆਂ, ਤਾਂ ਪਤਾ ਨਹੀਂ ਖੌਰੇ ਕਿਵੇਂ ਕੰਮ ਉਲਟਾ ਹੋ ਜਾਂਦਾ। ਮੈਂ ਕੀ ਕਰਾਂ, ਪਤਾ ਨਹੀਂ, ਮੇਰੇ ਕਰਮਾਂ ਵਿੱਚ ਲਾਹਨਤਾਂ ਹੀ ਨੇ। ਅੱਜ ਫਿਰ ਮੈਂ ਪਿੰਡ ਵਾਲਿਆਂ ਦੀ ਨਜ਼ਰ ਵਿੱਚ ਗਿਰ ਗਿਆ। ਬਾਪੂ ਜੀ ਨੇ ਕਿਹਾ, ਚੌਕੀਦਾਰਾ, ਚਲ ਕੋਈ ਗੱਲ ਨਹੀਂ, ਜੋ ਹੋ ਗਿਆ ਉਹ ਠੀਕ ਹੋ ਗਿਆ। ਪਿੰਡ ਵਾਲੇ, ਨਹੀਂ ਸਰਦਾਰ ਜੀ, ਅੱਜ ਤਾਂ ਅਸੀਂ ਇਸ ਦਾ ਮੋਰ ਬਣਾ ਕੇ ਛੱਡਣਾ ਏ, ਨਹੀਂ ਤਾਂ ਕੱਲ੍ਹ ਨੂੰ ਇਹਨੇ ਫਿਰ ਲੋਕਾਂ ਨੂੰ ਪਰੇਸ਼ਾਨ ਕਰਨਾ ਏ। ਚੌਕੀਦਾਰ, ਪਿੰਡ ਵਾਲਿਓ, ਤੁਹਾਡੀ ਮਰਜ਼ੀ, ਸਿਰ ਮੇਰਾ ਤੇ ਛਿੱਤਰ ਤੁਹਾਡੇ, ਹੁਣ ਜੋ ਦਿਲ ਕਰਦਾ ਉਹ ਕਰੋ। ਬਾਪੂ ਜੀ ਨੇ ਕਿਹਾ, ਜਾ ਚੌਕੀਦਾਰਾ, ਕੋਈ ਗੱਲ ਨਹੀਂ, ਮੇਰੇ ਹੁੰਦੇ ਤੈਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ, ਤੇ ਹੁਣ ਤੂੰ ਦੌੜ ਜਾ। ਪਿੰਡ ਵਾਲੇ, ਸਰਦਾਰ ਜੀ, ਅਸੀਂ ਤੁਹਾਡੇ ਕਰਕੇ ਚੌਕੀਦਾਰ ਨੂੰ ਛੱਡ ਦਿੰਦੇ ਆਏ, ਨਹੀਂ ਤਾਂ ਅੱਜ ਸਾਡਾ ਪੂਰਾ ਇਰਾਦਾ ਸੀ ਬਈ ਚੌਕੀਦਾਰ ਨੂੰ ਸਬਕ ਸਿਖਾਈਏ। ਰੋਜ਼ ਕੁਝ ਨਾ ਕੁਝ ਆਪਣੇ ਕੋਲੋਂ ਘੜ ਗੱਲ ਬੈਠਾ ਹੁੰਦਾ ਆ।
ਅਸੀਂ ਇਸ ਬੰਦੇ ਤੋਂ ਤੰਗ ਆ ਗਏ ਹਾਂ। ਉਧਰੋਂ ਨੰਬਰਦਾਰ ਦੇ ਵੀ ਦੋਵਾਂ ਮੁੰਡੇ ਕਿਸੇ ਵਿਆਹ ਤੋਂ ਵਾਪਸ ਆ ਰਹੇ ਸੀ। ਉਹਨਾਂ ਨੇ ਪਿੰਡ ਵਾਲਿਆਂ ਨੂੰ ਇਕੱਠੇ ਸਾਰਿਆਂ ਨੂੰ ਵੇਖਿਆ, ਉਹ ਵੀ ਪਿੰਡ ਵਾਲਿਆਂ ਕੋਲ ਆ ਗਏ। ਨੰਬਰਦਾਰ ਦੇ ਮੁੰਡਿਆਂ ਨੇ ਮੇਰੇ ਬਾਪੂ ਜੀ ਨੂੰ ਪੁੱਛਿਆ, "ਸਰਦਾਰ ਜੀ, ਕੀ ਗੱਲ ਹੋ ਗਈ?" ਬਾਪੂ ਜੀ ਨੇ ਕਿਹਾ, "ਕੁਝ ਨਹੀਂ ਕਾਕਾ, ਬਸ ਚੌਂਕੀਦਾਰ ਦੀ ਗਲਤਫਹਿਮੀ ਕਰਕੇ ਲੋਕ ਇਕੱਠੇ ਹੋਏ ਨੇ।" ਬਾਪੂ ਜੀ ਨੇ ਸਾਰੀ ਗੱਲ ਦੱਸ ਦਿੱਤੀ। ਨੰਬਰਦਾਰ ਦੇ ਮੁੰਡਿਆਂ ਨੇ ਕਿਹਾ, "ਚੌਂਕੀਦਾਰਾ, ਬਾਜ਼ ਆ ਜਾ ਮਾੜੀਆਂ ਹਰਕਤਾਂ ਤੋਂ। ਕਿਉਂ ਲਿਖਿਆ ਏ ਹਰ ਪਾਸੋਂ ਛਿੱਤਰ ਖਾਂਦੇ ਫਿਰਦਾ? ਓਦਾਂ ਤੂੰ ਉਮਰ ਵਿੱਚ ਵੀ ਸਿਆਣੀ ਉਮਰ ਵਿੱਚ ਪਹੁੰਚ ਗਿਆ ਏ, ਰੱਬ ਦਾ ਨਾਮ ਜਪਿਆ ਕਰ ਤੇ ਸਾਰੇ ਪਿੰਡ ਦੀ ਸੁੱਖ ਮੰਗਿਆ ਕਰ।" ਚੌਂਕੀਦਾਰ ਮਨ ਵਿੱਚ ਸੋਚਦਾ, ਇਹਨਾਂ ਨੇ ਵੀ ਹੁਣੇ ਹੀ ਆਉਣਾ ਸੀ, ਹੁਣ ਬਾਕੀ ਦੀ ਰਹਿੰਦੀ ਖੂੰਹਦੀ ਕਸਰ ਇਹਨਾਂ ਨੇ ਕੱਢ ਦੇਣੀ ਆ। ਨੰਬਰਦਾਰ ਦੇ ਮੁੰਡਿਆਂ ਨੇ ਕਿਹਾ, "ਚੰਗਾ ਸਰਦਾਰ ਜੀ, ਅਸੀਂ ਚੱਲਦੇ ਹਾਂ, ਸਾਨੂੰ ਇੱਕ ਹੋਰ ਵੀ ਕੰਮ ਆ, ਅਸੀਂ ਅਗਲੇ ਵੀ ਪਿੰਡ ਜਾਣਾ ਏ।" ਇੰਨਾ ਕਹਿ ਕੇ ਨੰਬਰਦਾਰ ਦੇ ਮੁੰਡੇ ਤੁਰ ਗਏ। ਚੌਂਕੀਦਾਰ ਮਨ ਵਿੱਚ ਕਹਿੰਦਾ, ਅਸੀਂ ਕਿਹੜਾ ਤੁਹਾਨੂੰ ਸੱਦਿਆ ਏ, ਜਾਓ, ਪਤਾ ਨਹੀਂ ਕਿੱਧਰੋਂ ਮੂੰਹ ਚੱਕ ਕੇ ਆ ਗਏ। ਬਾਪੂ ਜੀ ਨੇ ਕਿਹਾ, "ਚਲੋ ਕੋਈ ਗੱਲ ਨਹੀਂ, ਚੌਂਕੀਦਾਰ ਵੀ ਆਪਣੇ ਪਿੰਡ ਦਾ ਬੰਦਾ ਏ, ਆਪਣੀ ਹਰੇਕ ਦੁੱਖ ਸੁੱਖ ਦਾ ਸਾਥੀ ਏ। ਕੋਈ ਵੀ ਨਿੱਕੀ ਜਾਂ ਵੱਡੀ ਗੱਲ ਪਿੰਡ ਵਿੱਚ ਹੋ ਜਾਏ ਤਾਂ ਸਾਰਿਆਂ ਤੋਂ ਪਹਿਲਾਂ ਚੌਂਕੀਦਾਰ ਭੱਜਿਆ ਆਉਂਦਾ ਏ। ਦਿਲ ਦਾ ਨਹੀਂ ਮਾੜਾ ਚੌਂਕੀਦਾਰ।" ਪਿੰਡ ਵਾਲੇ, "ਸਰਦਾਰ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ, ਬਸ ਐਵੇਂ ਗੁੱਸਾ ਜਿਹਾ ਚੜ੍ਹ ਗਿਆ ਸੀ। ਅਸੀਂ ਚੌਂਕੀਦਾਰ ਤੋਂ ਕੀ ਲੈਣਾ? ਬਸ ਜੇ ਸਰਦਾਰ ਜੀ ਤੁਸੀਂ ਨਾ ਰੋਕਦੇ ਤਾਂ ਅਸੀਂ ਚੌਂਕੀਦਾਰ ਦੇ ਦੋ ਚਾਰ ਦਾ ਜੜ ਦੇਣੀਆਂ ਸੀ। ਆਪੇ ਫਿਰ ਬਾਅਦ ਵਿੱਚ ਵੇਂਹਦੇ ਫਿਰਦੇ ਕੀ ਹੋਇਆ।" ਬਾਪੂ ਜੀ ਨੇ ਕਿਹਾ, "ਜਵਾਨੋ, ਆਪਾਂ ਹੁਣ ਪਿੰਡ ਨੂੰ ਚੱਲੀਏ।" ਪਿੰਡ ਵਾਲੇ, "ਚਲੋ ਸਰਦਾਰ ਜੀ।" ਚੌਂਕੀਦਾਰ ਅੱਗੇ ਅੱਗੇ, ਪਿੰਡ ਵਾਲੇ ਪਿੱਛੇ। ਅਸੀਂ ਸਾਰੇ ਜਣੇ ਫਿਰ ਪਿੰਡ ਨੂੰ ਆ ਗਏ। ਬਾਪੂ ਜੀ ਨੇ ਕਿਹਾ, "ਆ ਜਾ ਚੌਂਕੀਦਾਰਾ, ਦੁੱਧ ਦਾ ਗਲਾਸ ਪੀ ਕੇ ਜਾਵੀਂ।" ਚੌਂਕੀਦਾਰ, "ਸਰਦਾਰ ਜੀ, ਤੁਹਾਡੇ ਕਰਕੇ ਅੱਜ ਬਚ ਗਿਆ, ਨਹੀਂ ਤਾਂ ਮੰਢੀਰ ਨੇ ਮੈਨੂੰ ਨਹੀਂ ਛੱਡਣਾ ਸੀ। ਇੰਨੇ ਜਣੇ ਇੱਕ ਇੱਕ ਵੀ ਥੱਪੜ ਮਾਰਦੇ ਤਾਂ 400 ਥੱਪੜ ਬਣਨਾ ਸੀ ਤੇ ਮੂੰਹ ਸੁੱਜ ਕੇ ਭੜੋਲੇ ਵਰਗਾ ਹੋ ਜਾਣਾ ਸੀ।" ਬਾਪੂ ਜੀ ਹੋਰੀਂ ਚੌਂਕੀਦਾਰਾਂ ਦੀ ਗੱਲ ਸੁਣ ਕੇ ਬੜਾ ਹੱਸੇ। "ਚੌਂਕੀਦਾਰਾ, ਬੰਦਾ ਤਾਂ ਤੂੰ ਬੜਾ ਰੌਣਕੀ, ਪਤਾ ਨਹੀਂ ਇਹੋ ਜਿਹੇ ਪੁੱਠੇ ਕੰਮ ਖੌਰੇ ਕਿਉਂ ਕਰਦਾ ਏਂ?" ਚੌਂਕੀਦਾਰ, "ਸਰਦਾਰ ਜੀ, ਮੈਂ ਸੋਚਦਾ ਬਈ ਕੋਈ ਗਲਤ ਕੰਮ ਨਾ ਕਰੀਏ। ਪਤਾ ਨਹੀਂ ਸਾਰੇ ਗਲਤ ਕੰਮ ਚੌਂਕੀਦਾਰ ਦਾ ਇੰਤਜ਼ਾਰ ਕਿਉਂ ਕਰਦੇ ਨੇ, ਬਈ ਚੌਂਕੀਦਾਰ ਆਵੇ ਤੇ ਸਾਨੂੰ ਗਲਤ ਕੰਮਾਂ ਨੂੰ ਵਰਤੇ।" ਬਾਪੂ ਜੀ ਫਿਰ ਬੜੇ ਜ਼ੋਰ ਨਾਲ ਹੱਸ ਪਏ। "ਚੌਂਕੀਦਾਰਾ, ਕੋਈ ਗੱਲ ਨਹੀਂ, ਅਗਾਂਹ ਤੋਂ ਧਿਆਨ ਰੱਖੀਂ, ਜੋ ਕੰਮ ਕਰੀਂ ਬੜੇ ਸੋਚ ਸਮਝ ਕੇ ਕਰੀਂ, ਤੇਰੀ ਵਾਹ ਵੱਲੇ ਨਹੀਂ ਕੋਈ ਵੇਖ ਸਕਦਾ।" ਚੌਂਕੀਦਾਰ, "ਸਰਦਾਰ ਜੀ, ਮੈਂ ਵੀ ਤਾਂ ਚੰਗੇ ਬੰਦਿਆਂ ਕਰਕੇ ਬਚਿਆ ਹੋਇਆ, ਨਹੀਂ ਤਾਂ ਕਦੋਂ ਦੇ ਫੁੱਲ ਚੁਗੇ ਜਾਣੇ ਸੀ।" ਬਾਪੂ ਜੀ ਨੇ ਕਿਹਾ, "ਚੱਲ ਕੋਈ ਗੱਲ ਨਹੀਂ ਚੌਂਕੀਦਾਰਾ, ਰੱਬ ਤੇਰੀ ਲੰਬੀ ਉਮਰ ਕਰੇ। ਬਸ ਹੁਣ ਤੂੰ ਦਾਰੂ ਛੱਡ ਦੇ, ਬਸ ਤੈਨੂੰ ਇਸ ਨੇ ਹੀ ਖਰਾਬ ਕੀਤਾ ਏ। ਹੋਰ ਬੰਦਾ ਤਾਂ ਕੋਈ ਵੀ ਨਹੀਂ ਮਾੜਾ ਹੁੰਦਾ, ਬਸ ਦਾਰੂ ਹੀ ਬੰਦੇ ਨੂੰ ਮਾੜਾ ਬਣਾ ਦਿੰਦੀ ਆ।"
ਚੌਕੀਦਾਰ: ਸਰਦਾਰ ਜੀ, ਮੈਂ ਵੀ ਜ਼ਿੰਦਗੀ ਵਿੱਚ ਸਹੁੰ ਖਾ ਲੈਣੀ ਆ, ਕਦੇ ਵੀ ਸ਼ਰਾਬ ਨਹੀਂ ਪੀਣੀ ਤੇ ਨਾ ਹੀ ਸ਼ਰਾਬ ਵਾਲੇ ਬੰਦੇ ਕੋਲ ਖੜਨਾ ਏ। ਇਹ ਦੁਨੀਆ ਪਹਿਲਾਂ ਸ਼ਰਾਬ ਪੀਣ ਨੂੰ ਆਪ ਕਹਿੰਦੀ, ਫਿਰ ਉਸ ਦਾ ਤਮਾਸ਼ਾ ਬਣਾਉਂਦੀ ਏ। ਬਸ ਹੁਣ ਇਹੋ ਜਿਹੀ ਗਲਤੀ ਦੁਬਾਰਾ ਨਹੀਂ ਕਰਨੀ, ਜੋ ਮਰਜ਼ੀ ਹੋ ਜਾਵੇ। ਚੰਗਾ ਸਰਦਾਰ ਜੀ, ਮੈਂ ਚੱਲਦਾ ਆਂ। ਚੌਕੀਦਾਰ ਚਲਿਆ ਗਿਆ। ਬਾਪੂ ਜੀ ਨੇ ਮੈਨੂੰ ਕਿਹਾ, ਤੁਸੀਂ ਦੋਵਾਂ ਨੇ ਸ਼ਰਾਰਤ ਕਰਨ ਤੋਂ ਕਦੋਂ ਬਾਜ਼ ਆਉਣਾ ਏ? ਵੇਖ, ਸਾਰਾ ਪਿੰਡ ਵੀ ਹੁਣ ਇਹੋ ਗੱਲ ਕਰਦਾ ਏ, ਸਰਦਾਰਾਂ ਦੇ ਜਵਾਕ ਬੜੇ ਸ਼ੈਤਾਨ ਨੇ, ਤੁਸੀਂ ਬੰਦੇ ਬਣ ਜਾਓ। ਅੰਦਰੋਂ ਬੀਬੀ ਜੀ ਬੋਲੇ, ਕੀ ਹੁਣ ਸਾਰੇ ਪਿੰਡ ਵਾਲੇ ਸਾਡੇ ਬੱਚਿਆਂ ਤੋਂ ਖੇਡਣ ਦੇ ਹੱਕ ਵੀ ਖੋਹ ਲੈਣਗੇ? ਹੁਣ ਬੱਚੇ ਸਾਰੀ ਦਿਹਾੜੀ ਘਰੇ ਤੜਕੇ ਰਹਿਣ? ਬੱਚੇ ਵੀ ਇੱਥੇ ਹੀ ਖੇਡਣਾ ਏ। ਜੇ ਸਾਰੇ ਲੋਕ ਇੰਨੇ ਦੁਖੀ ਨੇ ਤਾਂ ਇਹਨਾਂ ਨੂੰ ਇਹਨਾਂ ਦੀ ਭੂਆ ਕੋਲ ਲਾਹੌਰ ਛੱਡ ਆਓ। ਸਾਰਾ ਕਸੂਰ ਤਾਂ ਉਸ ਜੈ ਵੱਡੇ ਚੌਕੀਦਾਰ ਦਾ ਏ, ਜਿਸ ਨੇ ਐਵੇਂ ਸਾਰੇ ਪਿੰਡ ਵਿੱਚ ਰੌਲਾ ਪਾਇਆ ਤੇ ਪਿੰਡ ਵਾਲੇ ਨਾਲ ਤੁਸੀਂ ਵੀ ਭੂਤ ਫੜਨ ਤੁਰ ਪਏ। ਇਹ ਵਿਚਾਰੇ ਬੱਚੇ ਉੱਥੇ ਘਾਬਰ ਗਏ। ਜੇ ਇਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ? ਬਾਪੂ ਜੀ: ਸਰਦਾਰਨੀ, ਗੱਲ ਤਾਂ ਤੇਰੀ ਵੀ ਠੀਕ ਆ, ਬਸ ਐਵੇਂ ਗੁੱਸਾ ਜਿਹਾ ਆ ਗਿਆ ਸੀ। ਨਹੀਂ ਨਹੀਂ, ਆਪਾਂ ਆਪਣੇ ਬੱਚਿਆਂ ਨੂੰ ਇਹਨਾਂ ਦੀ ਭੂਆ ਕੋਲ ਲਾਹੌਰ ਨਹੀਂ ਭੇਜਣਾ। ਕੋਈ ਗੱਲ ਨਹੀਂ, ਇਹ ਜਿੱਥੇ ਮਰਜ਼ੀ ਖੇਡਣ। ਬੀਬੀ ਜੀ ਬਹੁਤ ਖੁਸ਼ ਸੀ। ਐਵੇਂ ਲੱਗ ਰਿਹਾ ਜਿਵੇਂ ਸਾਡਾ ਕੇਸ ਬੀਬੀ ਜੀ ਨੇ ਜਿੱਤ ਲਿਆ ਹੋਵੇ। ਮੈਂ ਤੇ ਹਸੀਨਾ ਫਿਰ ਬਾਹਰ ਆ ਕੇ ਨੱਚਣਾ ਲੱਗ ਗਏ ਤੇ ਨਾਲੇ ਗੀਤ ਗਾਈਏ। ਚੌਕੀਦਾਰ ਹਾਰ ਗਿਆ, ਅਸੀਂ ਜਿੱਤ ਗਏ। ਮੈਂ ਫਿਰ ਬਜ਼ੁਰਗ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਕਮਾਲ ਹੋ ਗਈ ਚੌਕੀਦਾਰ ਦੀ। ਪਹਿਲਾਂ ਨੰਬਰਦਾਰਾਂ ਘਰੋਂ ਕੁੱਟ ਖਾਧੀ, ਫਿਰ ਪਿੰਡ ਵਾਲਿਆਂ ਕੋਲੋਂ ਕੁੱਟ ਖਾਂਦਾ ਖਾਂਦਾ ਬਚਿਆ। ਬਾਹਲਾ ਹੀ ਹੋਸਾ ਸੀ ਚੌਕੀਦਾਰ। ਮੈਂ ਫਿਰ ਪੁੱਛਿਆ ਕਿ ਬਾਬਾ ਜੀ, ਫਿਰ ਚੌਕੀਦਾਰ ਨੇ ਦਾਰੂ ਛੱਡ ਦਿੱਤੀ ਜਾਂ ਝੂਠੀ ਸਹੁੰ ਹੀ ਖਾ ਗਿਆ ਕਿ ਮੈਂ ਅੱਜ ਤੋਂ ਬਾਅਦ ਕਦੇ ਦਾਰੂ ਨਹੀਂ ਪੀਣੀ? ਬਜ਼ੁਰਗ ਬਾਬਾ ਜੀ ਨੇ ਕਿਹਾ, ਚੌਕੀਦਾਰ ਸੱਚਮੁੱਚ ਦਾਰੂ ਛੱਡ ਗਿਆ ਸੀ। ਫਿਰ ਉਸਨੇ ਕਦੇ ਦਾਰੂ ਨਹੀਂ ਪੀਤੀ। ਪਰ ਇੱਕ ਗੱਲ ਹੋਰ ਹੋ ਗਈ। ਮੈਂ ਬੜੀ ਉਤਸੁਕਤਾ ਨਾਲ ਪੁੱਛਿਆ, ਹੋਰ ਕੀ ਗੱਲ ਹੋ ਗਈ ਬਾਬਾ ਜੀ? ਬਜ਼ੁਰਗ ਬਾਬਾ ਜੀ ਨੇ ਕਿਹਾ, ਪਿੰਡ ਵਾਲਿਆਂ ਨੇ ਚੌਕੀਦਾਰ ਤੇ ਵਿਸ਼ਵਾਸ ਕਰਨਾ ਛੱਡ ਦਿੱਤਾ। ਜੇ ਕਿਸੇ ਘਰੇ ਗਾਨਾ ਬੰਨ੍ਹਣ ਲਈ ਚੌਕੀਦਾਰ ਨੇ ਕਿਸੇ ਘਰੇ ਜਾ ਕੇ ਕਹਿ ਆਉਣਾ ਜਾਂ ਵਿਆਹ ਵਾਸਤੇ, ਉਦੋਂ ਪਹਿਲਾਂ ਵਿਆਹ ਦੇ ਕਾਰਡ ਨਹੀਂ ਛਪਦੇ ਸੀ, ਬਸ ਲਾਗੀ ਹੀ ਸੱਦਾ ਦਿੰਦੇ ਸੀ ਤੇ ਪਿੰਡ ਵਾਲੇ ਚੌਕੀਦਾਰ ਨੂੰ ਹੀ ਸੱਦਾ ਦੇਣ ਭੇਜਦੇ ਸੀ। ਪਿੰਡ ਵਾਲੇ ਚੌਕੀਦਾਰ ਦੇ ਸੱਦੇ ਤੇ ਵਿਸ਼ਵਾਸ ਨਹੀਂ ਕਰਦੇ ਸੀ। ਪਿੰਡ ਵਾਲੇ ਸੋਚਦੇ ਸੀ, ਚੌਕੀਦਾਰ ਦਾ ਕੀ ਆ, ਐਵੇਂ ਨਾ ਬਿਨਾਂ ਗੱਲੋਂ ਕਿਸੇ ਦੇ ਵਿਆਹ ਜਾਂ ਗਾਨੇ ਦਾ ਸੱਦਾ ਨਾ ਦੇ ਜਾਵੇ। ਜਿਸ ਨੇ ਵੀ ਕਿਸੇ ਦੇ ਪਿੰਡ ਵਿੱਚ ਵਿਆਹ ਜਾਣਾ, ਉਸਨੇ ਡਰਦੇ ਡਰਦੇ ਜਾਣਾ ਕਿ ਪਤਾ ਇਹਨੇ ਸੱਚੀ ਆਖਿਆ ਜਾਂ ਚੌਕੀਦਾਰ ਭੁਲੇਖੇ ਨਾਲ ਆਖ ਗਿਆ ਹੋਵੇ। ਪਿੰਡ ਵਾਲੇ ਲੋਕਾਂ ਨੇ ਆਪਸ ਵਿੱਚ ਪੁੱਛਣਾ, ਯਾਰ ਤੈਨੂੰ ਵਿਆਹ ਤੇ ਕਿਸ ਲਾਗੀ ਨੇ ਸੱਦਾ ਦਿੱਤਾ? ਸਾਰੇ ਇੱਕ ਦੂਜੇ ਨੂੰ ਕਹਿਣਾ, ਚੌਕੀਦਾਰ ਨੇ। ਫਿਰ ਸਾਰਿਆਂ ਸੋਚਣਾ, ਚਲੋ ਅਸੀਂ ਕਿਹੜਾ ਇਕੱਲੇ ਆਂ, ਸਾਰਾ ਪਿੰਡ ਹੀ ਚੌਕੀਦਾਰ ਦੇ ਕਹਿਣ ਤੇ ਆਇਆ ਏ, ਚਲੋ ਵੇਖੀ ਜਾਵੇਗੀ। ਬਸ ਸ਼ੱਕ ਬਣਿਆ ਰਹਿਣਾ।
ਜਦ ਘਰ ਦਾ ਕੋਈ ਵੀ ਜੀਅ ਕੋਲੋਂ ਦੀ ਲੰਘਣਾ ਤਾਂ ਵਿਆਹ ਤੇ ਆਏ ਲੋਕਾਂ ਦਾ ਦਿਲ ਡਰ ਜਾਣਾ, ਕਿਤੇ ਇਹ ਇਹ ਨਾ ਕਹਿ ਦੇਣ ਵੀ ਤੁਹਾਨੂੰ ਵਿਆਹ ਤੇ ਕਿਸ ਨੇ ਸੱਦਿਆ ਏ। ਮੈਂ ਫਿਰ ਬਜ਼ੁਰਗ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਚੌਕੀਦਾਰ ਤਾਂ ਪਿੰਡ ਵਿੱਚ ਬੜਾ ਬਦਨਾਮ ਹੋ ਗਿਆ ਸੀ। ਬਜ਼ੁਰਗ ਬਾਬਾ ਜੀ ਨੇ ਕਿਹਾ, ਹਾਂ, ਉਹ ਹੁਣ ਐਵੇਂ ਬਦਨਾਮ ਸੀ, ਹੁਣ ਉਹ ਦਾਰੂ ਨੂੰ ਕਦੇ ਵੀ ਹੱਥ ਨਹੀਂ ਸੀ ਲਾਉਂਦਾ, ਪਰ ਪਿੰਡ ਵਿੱਚ ਫਿਰ ਵੀ ਬਦਨਾਮ ਸੀ। ਪਤਾ ਨਹੀਂ ਕਿਉਂ ਉਸਨੇ ਇੱਕ ਦਿਨ ਫੈਸਲਾ ਕੀਤਾ ਕਿ ਮੈਂ ਹੁਣ ਚੌਕੀਦਾਰਾ ਛੱਡ ਦੇਣਾ ਹੈ। ਫਿਰ ਉਸਨੇ ਚੌਕੀਦਾਰਾ ਛੱਡ ਦਿੱਤਾ। ਮੈਂ ਫਿਰ ਬਜ਼ੁਰਗ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਫਿਰ ਚੌਕੀਦਾਰ ਨਵਾਂ ਬਣ ਗਿਆ? ਉਹ ਤਾਂ ਠੀਕ ਸੀ ਜਾਂ ਉਹ ਵੀ ਪਹਿਲੇ ਚੌਕੀਦਾਰ ਵਰਗਾ ਸੀ? ਬਜ਼ੁਰਗ ਬਾਬਾ ਜੀ ਨੇ ਕਿਹਾ, ਨਹੀਂ, ਬਾਅਦ ਵਾਲਾ ਚੌਕੀਦਾਰ ਠੀਕ ਤਾਂ ਸੀ, ਫਿਰ ਵੀ ਪਤਾ ਨਹੀਂ ਕਿਉਂ ਲੋਕਾਂ ਦਾ ਭਾਵੇਂ ਗੁੱਸਾ ਕਹਿ ਲਈਏ, ਪਿਆਰ ਬੜਾ ਸੀ। ਫਿਰ ਵੀ ਸਾਰੇ ਲੋਕ ਪੁਰਾਣੇ ਚੌਕੀਦਾਰ ਦੀਆਂ ਹੀ ਗੱਲਾਂ ਕਰਦੇ ਰਹਿੰਦੇ ਤੇ ਨਵੇਂ ਚੌਕੀਦਾਰ ਨੂੰ ਬੜਾ ਗੁੱਸਾ ਲੱਗਦਾ ਸੀ। ਮੈਂ ਫਿਰ ਬਾਬਾ ਬਜ਼ੁਰਗ ਨੂੰ ਪੁੱਛਿਆ, ਬਾਬਾ ਜੀ, ਨਵੇਂ ਚੌਕੀਦਾਰ ਤੇ ਲੋਕ ਵਿਸ਼ਵਾਸ ਕਰਦੇ ਸੀ ਜਾਂ ਨਹੀਂ? ਬਜ਼ੁਰਗ ਬਾਬਾ ਜੀ ਨੇ ਕਿਹਾ, ਨਹੀਂ, ਉਸ ਤੇ ਵੀ ਵਿਸ਼ਵਾਸ ਨਹੀਂ ਸੀ ਕਰਦੇ। ਪਿੰਡ ਵਾਲੇ ਕਹਿੰਦੇ ਸੀ, ਨਵੇਂ ਪੁਰਾਣੇ ਚੌਕੀਦਾਰ ਵਿੱਚ ਕੀ ਫਰਕ ਏ, ਇਹ ਵੀ ਤਾਂ ਉਸ ਵਰਗਾ ਹੀ ਹੋਵੇਗਾ। ਹੁਣ ਤਾਂ ਚੌਕੀਦਾਰ ਉੱਤੇ ਮੋਹਰ ਹੀ ਲੱਗ ਗਈ ਸੀ। ਚੌਕੀਦਾਰ ਨਵਾਂ ਵੀ ਕਹਿਣ ਲੱਗ ਗਿਆ, ਮੈਂ ਵੀ ਚੌਕੀਦਾਰਾ ਛੱਡ ਜਾਣਾ ਏ, ਬਣਾ ਲਿਆ ਜੀ ਆਪਣਾ ਮਨਪਸੰਦ ਚੌਕੀਦਾਰ, ਵੇਖਾਂਗੇ ਉਹ ਕਿਹੜਾ ਪਿੰਡ ਵਾਲਿਆਂ ਨੂੰ ਹੀਰਾ ਲੱਭਦਾ ਏ। ਮੈਂ ਬਜ਼ੁਰਗ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਹੋਰ ਕੋਈ ਗੱਲਬਾਤ ਸੁਣਾਓ। ਬਜ਼ੁਰਗ ਬਾਬਾ ਜੀ ਨੇ ਕਿਹਾ, ਬਸ ਬਚਪਨ ਐਵੇਂ ਲੰਘ ਗਿਆ ਤੇ ਫਿਰ ਅਸੀਂ ਜਵਾਨ ਹੋ ਗਏ। ਹੁਣ ਜਦ ਵੀ ਅਸੀਂ ਇਕੱਠੇ ਤੁਰਦੇ, ਲੋਕ ਸਾਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਵੇਖਦੇ। ਹੁਣ ਸਾਡੇ ਵਿੱਚ ਵੀ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ। ਹਸੀਨਾ ਦੇ ਅੱਬਾ ਜੀ ਨੇ ਵੀ ਹਸੀਨਾ ਨੂੰ ਘਰੋਂ ਬਾਹਰ ਜਾਣ ਤੇ ਰੋਕ ਦਿੱਤਾ ਸੀ, ਪਰ ਸਾਡੇ ਘਰੇ ਆਉਣ ਦੀ ਖੁੱਲ੍ਹੀ ਛੁੱਟੀ ਸੀ। ਪਰ ਹਾਲ ਸਾਡਾ ਉਹੀ ਸੀ, ਅਸੀਂ ਇੱਕ ਦੂਜੇ ਬਿਨਾਂ ਇੱਕ ਮਿੰਟ ਨਹੀਂ ਸੀ ਰਹਿੰਦੇ। ਬਸ ਹੁਣ ਘਰ ਵਿੱਚ ਨਿੱਕੀਆਂ ਮੋਟੀਆਂ ਸ਼ਰਾਰਤਾਂ ਹੀ ਕਰਦੇ ਸੀ, ਬਾਹਰ ਗਲੀ ਵਿੱਚ ਕੋਈ ਵੀ ਸ਼ਰਾਰਤ ਨਹੀਂ ਕਰਦੇ ਸਾਂ। ਹਸੀਨਾ ਦਾ ਅੱਬਾ ਜੀ ਸੋਚਦਾ ਸੀ ਕਿ ਹਸੀਨਾ ਦਾ ਨਿਕਾਹ ਕਰ ਦੇਈਏ, ਹੁਣ ਕੁੜੀ ਵੀ ਜਵਾਨ ਹੋ ਗਈ ਹੈ, ਮਾਂ-ਬਾਪ ਨੂੰ ਬਹੁਤ ਫਿਕਰ ਹੁੰਦੀ ਹੈ। ਮੈਂ ਬਜ਼ੁਰਗ ਬਾਬਾ ਜੀ ਨੂੰ ਬੜੀ ਉਤਸੁਕਤਾ ਨਾਲ ਪੁੱਛਿਆ, ਬਾਬਾ ਜੀ, ਫਿਰ ਹਸੀਨਾ ਦਾ ਨਿਕਾਹ ਹੋ ਗਿਆ? ਬਜ਼ੁਰਗ ਬਾਬਾ ਜੀ ਨੇ ਕਿਹਾ, ਨਹੀਂ, ਹਸੀਨਾ ਦੇ ਅੱਬਾ ਜੀ ਤਾਂ ਇਹ ਗੱਲ ਮੇਰੇ ਬਾਪੂ ਜੀ ਕੋਲ ਕਰਦੇ ਹੁੰਦੇ ਸੀ ਕਿ ਆਪਾਂ ਹਸੀਨਾ ਵਾਸਤੇ ਹੋਣਹਾਰ ਮੁੰਡਾ ਲੱਭਣਾ ਹੈ। ਤੇ ਮੈਂ ਸੋਚਦਾ, ਜੇ ਹਸੀਨਾ ਦਾ ਨਿਕਾਹ ਹੋ ਗਿਆ ਤਾਂ ਫਿਰ ਮੇਰੇ ਨਾਲ ਕੌਣ ਖੇਡੇਗਾ? ਉਹ ਬਚਪਨ ਵਾਲਾ ਬਚਪਨਾ ਸਾਡੇ ਵਿੱਚੋਂ ਹਾਲੇ ਵੀ ਨਹੀਂ ਸੀ ਗਿਆ। ਹਸੀਨਾ ਵੀ ਇਹੋ ਗੱਲ ਸੋਚਦੀ, ਪਰ ਜੋ ਨਿਕਾਹ ਹੁੰਦਾ, ਇਹ ਤਾਂ ਉਮਰ ਆਉਣ ਤੇ ਹੋਣਾ ਹੀ ਹੁੰਦਾ ਹੈ। ਚਾਹੇ ਕੋਈ ਜਿੰਨਾ ਮਰਜ਼ੀ ਕਹਿ ਲਵੇ ਬਈ ਮੈਂ ਵਿਆਹ ਨਹੀਂ ਕਰਵਾਉਣਾ, ਇਹ ਵਿਆਹ ਤਾਂ ਹੋ ਕੇ ਹੀ ਰਹਿੰਦਾ ਏ। ਉਧਰ ਮੇਰੇ ਬਾਪੂ ਜੀ ਵੀ ਸੋਚਦੇ ਸੀ ਬਈ ਮੁੰਡਾ ਜਵਾਨ ਹੋ ਗਿਆ, ਇਸ ਦਾ ਵਿਆਹ ਵੀ ਕੋਈ ਸੋਹਣੀ ਜਿਹੀ ਕੁੜੀ ਚੰਗਾ ਘਰਾਣਾ ਵੇਖ ਕੇ ਕਰ ਦਈਏ। ਜਦ ਮੁੰਡਾ ਉਮਰੋਂ ਟੱਪ ਜਾਂਦਾ ਏ, ਫਿਰ ਰਿਸ਼ਤਾ ਵੀ ਕੋਈ ਨਹੀਂ ਜੁੜਦਾ। ਮੇਰੇ ਬਾਪੂ ਜੀ ਕੋਲ ਕੋਈ ਜਦ ਵੀ ਬੈਠਦਾ, ਬਾਪੂ ਜੀ ਮੇਰੇ ਵਿਆਹ ਦੀਆਂ ਗੱਲਾਂ ਤੋਰ ਲੈਂਦੇ। ਪਰ ਮੈਨੂੰ ਇਹ ਵਿਆਹ ਦੀਆਂ ਗੱਲਾਂ ਬਿਲਕੁਲ ਹੀ ਪਸੰਦ ਨਹੀਂ ਸੀ, ਕਿਉਂਕਿ ਮੈਂ ਸੋਚਦਾ ਸੀ ਜੇ ਮੈਂ ਵਿਆਹ ਕਰਵਾ ਲਿਆ ਤਾਂ ਮੈਂ ਹਸੀਨਾ ਜੋ ਘਰ ਵਿੱਚ ਜਾਂ ਕੰਮ ਤੇ ਰੱਖੇ ਬੰਦਿਆਂ ਨਾਲ ਸ਼ਰਾਰਤਾਂ ਕਰਦਾ ਆ, ਉਹ ਨਹੀਂ ਕਰ ਸਕਦੀ। ਇੱਕ ਦਿਨ ਮੈਨੂੰ ਹਸੀਨਾ ਨੇ ਕਿਹਾ, ਮੇਰੇ ਅੱਬਾ ਜੀ ਮੇਰਾ ਨਿਕਾਹ ਕਰਨਾ ਚਾਹੁੰਦੇ ਆ। ਤੇ ਮੈਂ ਵੀ ਕਿਹਾ, ਮੇਰੇ ਬਾਪੂ ਜੀ ਵੀ ਇਹੋ ਗੱਲ ਕਰਦੇ ਆ, ਤੇਰਾ ਵਿਆਹ ਕਰ ਦੇਣਾ ਏ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਤੇ ਹਸੀਨਾ ਨੇ ਕਿਹਾ, ਮੈਂ ਵੀ ਨਿਕਾਹ ਨਹੀਂ ਕਰਵਾਉਣਾ ਚਾਹੁੰਦੀ। ਹਸੀਨਾ ਨੇ ਮੇਰਾ ਹੱਥ ਫੜ ਕੇ ਕਿਹਾ, ਦਿਆਲੇ, ਤੂੰ ਮੇਰੇ ਬਾਰੇ ਕੀ ਸੋਚਦਾ ਏਂ? ਮੈਂ ਹਸੀਨਾ ਨੂੰ ਕਿਹਾ, ਬਿਲਕੁਲ ਬੁੱਧੂ, ਮੈਂ ਹੱਸ ਕੇ ਕਿਹਾ। ਹਸੀਨਾ ਨੇ ਫਿਰ ਕਿਹਾ, ਦਿਆਲੇ, ਜੇ ਮੇਰਾ ਨਿਕਾਹ ਹੋ ਗਿਆ ਫਿਰ ਤੂੰ ਇਕੱਲਾ ਕੀ ਕਰੇਂਗਾ? ਹਸੀਨਾ ਨੇ ਮੇਰੇ ਵੱਲ ਤੱਕ ਕੇ ਕਿਹਾ। ਮੈਂ ਹਸੀਨਾ ਨੂੰ ਕਿਹਾ, ਕੋਈ ਗੱਲ ਨਹੀਂ ਹਸੀਨਾ, ਮੈਂ ਇਕੱਲਾ ਕੰਮ ਵਾਲੇ ਬੰਦਿਆਂ ਨਾਲ ਸ਼ਰਾਰਤਾਂ ਕਰਾਂਗਾ। ਇਹ ਮੇਰਾ ਮਜ਼ਾਕ ਸੀ। ਹਸੀਨਾ ਜ਼ੋਰ-ਜ਼ੋਰ ਦੀ ਰੋਣ ਲੱਗ ਗਈ। ਪਰ ਦਿਆਲੇ, ਮੈਂ ਤੇਰੇ ਬਿਨਾਂ ਇੱਕ ਮਿੰਟ ਵੀ ਇਕੱਲੀ ਨਹੀਂ ਰਹਿ ਸਕਦੀ। ਮੇਰਾ ਜੇ ਨਿਕਾਹ ਵੀ ਕਰਵਾਇਆ ਮੈਂ ਤਾਂ ਤੇਰੇ ਨਾਲ ਕਰਵਾਉਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਮੈਂ ਵੀ ਦਿਲੋਂ ਹਸੀਨਾ ਨੂੰ ਚਾਹੁੰਦਾ ਸੀ, ਪਰ ਮੂੰਹੋਂ ਕੁਝ ਵੀ ਨਾ ਕਹਿ ਸਕਿਆ। ਪਰ ਅੱਜ ਹਸੀਨਾ ਨੇ ਮੂੰਹੋਂ ਇਹ ਗੱਲ ਆਪ ਹੀ ਕਹਿ ਦਿੱਤੀ। ਮੈਂ ਹਰ ਰੋਜ਼ ਸੋਚਦਾ ਸੀ ਮੈਂ ਹਸੀਨਾ ਨੂੰ ਆਪਣੇ ਦਿਲ ਵਾਲੀ ਗੱਲ ਦੱਸਾਂ, ਪਰ ਜਦੋਂ ਵੀ ਕਹਿਣ ਲੱਗਦਾ ਉਦੋਂ ਕੋਈ ਨਾ ਕੋਈ ਘਰ ਦਾ ਜੀਅ ਆ ਜਾਂਦਾ, ਕਦੇ ਸਾਡਾ ਤੇ ਕਦੇ ਉਹਨਾਂ ਦਾ। ਗੱਲ ਦਿਲ ਦੇ ਵਿੱਚ ਹੀ ਦਮ ਤੋੜ ਜਾਂਦੀ। ਫਿਰ ਆਪਣੇ ਆਪ ਨੂੰ ਕੋਸਦੇ ਰਹਿਣਾ, ਮਨਾ ਹੌਸਲਾ ਕਰਕੇ ਗੱਲ ਕਹਿ। ਹਸੀਨਾ ਨੇ ਫਿਰ ਮੇਰਾ ਹੱਥ ਜ਼ੋਰ ਦੀ ਝਟਕਿਆ, ਦਿਆਲੇ, ਤੂੰ ਕਿੱਥੇ ਗਵਾਚ ਗਿਆ ਏਂ? ਮੈਂ ਕਿਹਾ, ਹਸੀਨਾ, ਕਿਤੇ ਵੀ ਨਹੀਂ, ਬਸ ਸੋਚ ਰਿਹਾ ਸੀ। ਹਸੀਨਾ ਨੇ ਕਿਹਾ, ਕੀ? ਮੈਂ ਕਿਹਾ, ਹਸੀਨਾ, ਮੈਂ ਵੀ ਤੈਨੂੰ ਦਿਲੋਂ ਪਿਆਰ ਕਰਦਾ ਹਾਂ, ਪਰ ਹਰ ਰੋਜ਼ ਕਹਿਣ ਦੀ ਕੋਸ਼ਿਸ਼ ਕਰਦਾ ਸੀ, ਪਰ ਘਰ ਦੇ ਆਉਣ ਨਾਲ ਕੁਝ ਕਹਿ ਨਹੀਂ ਸਕਿਆ। ਹਸੀਨਾ, ਮੈਂ ਵੀ ਤੇਰੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ। ਹਸੀਨਾ ਨੇ ਕਿਹਾ, ਮੈਂ ਤੇਰੇ ਬਿਨਾਂ ਮਰ ਜਾਵਾਂਗੀ ਜੇ ਮੈਂ ਤੇਰੇ ਤੋਂ ਕਿਧਰੇ ਵੀ ਦੂਰ ਹੋ ਗਈ ਤਾਂ ਮੈਨੂੰ ਤੇਰੇ ਬਿਨਾਂ ਹੋਰ ਕੋਈ ਵੀ ਨਹੀਂ ਪਸੰਦ। ਭਾਵੇਂ ਲੋਕ ਲੱਖਾਂ ਤੁਰੇ ਫਿਰਦੇ ਨੇ, ਬਚਪਨ ਵੀ ਆਪਣਾ ਇਕੱਠਿਆਂ ਬੀਤਿਆ ਤੇ ਬਾਕੀ ਦੀ ਸਾਰੀ ਉਮਰ ਵੀ ਇਕੱਠਿਆਂ ਬੀਤੇਗੀ। ਮੈਂ ਹਸੀਨਾ ਨੂੰ ਕਿਹਾ, ਹਸੀਨਾ, ਮੈਂ ਵੀ ਤੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ। ਮੈਂ ਵੀ ਨਹੀਂ ਚਾਹੁੰਦਾ ਕਿ ਮੈਂ ਤੇਰੇ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਵਾਵਾਂ, ਚਾਹੇ ਜੋ ਮਰਜ਼ੀ ਹੋ ਜਾਵੇ। ਹਸੀਨਾ ਕਹਿੰਦੀ, ਮੇਰਾ ਦਿਲ ਕਰਦਾ ਏ ਆਪਾਂ ਦੂਰ ਕਿਤੇ ਚੱਲੀਏ, ਜਿੱਥੇ ਤੇਰੇ ਤੇ ਮੇਰੇ ਬਿਨਾਂ ਕੋਈ ਹੋਰ ਵੀ ਨਾ ਹੋਵੇ, ਕੋਈ ਐਸੀ ਥਾਂ ਹੋਵੇ।
ਮੈਂ ਹਸੀਨਾ ਨੂੰ ਕਿਹਾ, ਹਸੀਨਾ, ਆਪਣਾ ਧਰਮ ਅਲੱਗ ਏ ਤੇ ਜਾਤ ਪਾਤ ਦਾ ਵੀ ਬਹੁਤ ਰੌਲਾ ਏ। ਇਹ ਸਮਾਜ ਆਪਾਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਹਸੀਨਾ ਨੇ ਕਿਹਾ, ਸਾਰਿਆਂ ਇਨਸਾਨਾਂ ਦਾ ਖੂਨ ਦਾ ਰੰਗ ਤਾਂ ਇੱਕੋ ਜਿਹਾ ਏ, ਭਾਵੇਂ ਉਹ ਕਿਸੇ ਧਰਮ ਦਾ ਜਾਂ ਜਾਤ ਦਾ ਹੋਵੇ। ਦਿਆਲੇ, ਪਿਆਰ ਹੀ ਸਭ ਤੋਂ ਵੱਡਾ ਧਰਮ ਏ ਤੇ ਮੈਂ ਇਹੋ ਜਿਹਾ ਕੁਝ ਵੀ ਨਹੀਂ ਮੰਨਦੀ। ਤੂੰ ਵੀ ਇਹਨਾਂ ਜਾਤਾਂ ਪਾਤਾਂ ਨੂੰ ਮੰਨਦਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੀ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।